ਲਓ ਜੀ, ਪ੍ਰਧਾਨ ਦੇ ਖੇਤਾਂ 'ਚ ਪਹੁੰਚੇ ਹੈ। ਜਵੀ ਤਾਂ ਠੀਕ ਹੈ, ਪੂਰੀ ਨਿੱਗਰ ਹੈ।
ਜਵੀ ਠੀਕ ਆ।
amana ਕਹਿੰਦਾ ਮੇਰੇ ਸਲਾਹ ਬਣਦੀ ਦੋ ਭਰੀਆਂ ਚੱਕ ਲੈ ਜੀ।
ਦੋ ਭਰੀਆਂ ਪੂਰੀ ਮੈਂ ਲੈ ਜਾਵਾਂ
ਲੈ ਜਾ, ਘਰਾਂ ਡੰਗਰ ਭੁੱਖੇ ਨਹੀਂ ਖੜੇ।
ਆ ਦੇਖੋ ਬਾਈ, ਜਵੀ ਠੀਕ।
ਸੰਨੀ ਮਾਨਾ ਤੂੰ
ਤੋਰਾ ਚੈੱਕ ਕਰੋ ਬਾਈ, ਸਪੀਡ ਹੈਗੀ ਹੈ।
ਪੂਰੀ ਕਿੰਨੇ ਐਚਪੀ ਟਰਬੋ ਲੱਗੀ ਵੀ ਹੈ?
ਲਓ ਜੀ ਬਾਈ, ਸਿੰਧੂ ਖੜਾ ਆਪਣੀ ਕੱਟੀ ਦੀ ਰਾਖੀ। ਬੰਦੇ ਕਈ ਆਏ ਵੇ, ਇਹਨੂੰ ਪਤਾ ਵੀ ਗੋਲ ਹੋ ਸਕਦੀ ਹੈ,
ਹੋਰ
ਹੋ ਸਕਦੀ ਹੈ।
ਹੋ ਸਕਦੀ ਆ,
ਹੋ ਸਕਦੀ ਆ ਬਾਈ।
ਹੈ ਤੇ ਪੂਰੀ ਬਾਈ ਸਾਜਰੇ ਹੀ ਤੂੜੀ ਲਿਆਇਆ ਦੇਖੋ ਨਾ।
ਹੋਰ ਕੀ, ਆਮਨੇ ਦਾ ਕੁਛ ਨਹੀਂ ਪਤਾ।
ਇੱਕ ਹੈ ਸਿੰਧੂ, ਜੇ ਆਪਾਂ ਕੁੱਪ ਬੰਨੇ ਫਿਰ ਆ ਢੋ ਢੋਆਈ ਬਹੁਤ ਮਾਰਦੀ ਹੈ।
ਦੇਖੀ ਦੇਖੀ ਦੇਖੀ।
ਹਾਂ ਯਾਰ, ਇਹ ਮਾਰ ਬਹੁਤ ਮਾਰ।
ਹੈਂ, ਜੇ ਸ਼ੈੱਡ ਹੋਵੇ ਫਿਰ ਨਜ਼ਾਰਾ ਘਰ ਚ ਕਿ ਨਹੀਂ? ਹਾਂ,
ਤੂੜੀ 10 ਦਿਨ 10 ਦਿਨ ਬਾਅਦ ਜਦ ਖਤਮ ਹੋ ਜਾਂਦੀ, ਫੇਰ ਲਿਆਉਣੀ ਪੈਂਦੀ ਹੈ।
ਤੁਸੀਂ ਵੀ ਰੇੜੋ ਲਿਆਉਂਦੇ ਆ।
ਹੋਰ ਕਿਆ।
ਸਿੰਧੂ ਨੇ ਹੁਣ ਤਾਂ ਕਰਾ ਲਵਾ ਲਿਆ ਟਰੈਕਟਰ ਨੂੰ। ਸਿੰਧੂ ਕੁੱਪੇ ਲੱਦ ਲਿਆ ਇਹ ਤੱਕ ਦੂਗਾ
ਕਿਹੜੇ ਕੁੱਪੇ?
ਕੁੱਪ।
ਨਾ
ਦੇਖ ਲੈ, ਟਰਾਲੀ 'ਚ ਕੁੱਪੇ ਲੱਦ ਲਿਆਉਣਾ
ਉਹ ਲੱਦ ਲਿਆ ਸਿੰਧੂ ਭੈਣ ਚੋ ਵਾਰ ਵਾਰ ਗੇੜੇ ਮਾਰਨੇ ਤੇ।
ਡੰਗਰੇ ਉੱਥੇ ਲੈ ਜਾਓ।
ਨਾ। ਸਿੰਧੂ, ਤੂੰ ਇਹ ਇੰਨੀ ਰਾਖੀ ਕਾਹਤੇ ਕਰਦਾ, ਭੱਜਣ ਲੱਗੀ ਆ?
ਹੈਂ, ਡਰਦੀ ਆ, ਓਪਰਾ ਕਰਦੀ ਆ ਆਪਣੇ ਤੇ।
ਭਾਈ ਇੱਕ ਇਹ ਮੈਨੂੰ ਕਹੀ ਕਾ ਤੇ ਉੱਪਰਾ ਕਰਦੀ ਰਹਿੰਦੀ, ਤਾਂ ਸਟੰਟ ਕਰਾਉਣੇ ਤਾਂ ਅਸੀਂ ਦੂਰ ਚਲੇ ਜਾਂਦੇ ਆ, 3x ਬਣਾ ਲੈਂਦੇ।
ਇਹਨੇ ਦੇਖੀ ਮੂਹਰੇ ਹਾਕ ਮਾਰੀ ਤੇ ਜਦੇ ਆ ਜਾਂਦੀ ਹੈ।
ਹਾਂ, ਉਹਦੇ ਵਿੱਚ ਉਹ ਆ ਜਾ।
ਡਰਦੀ ਆ ਆਮਨੇ, ਡਰਦੀ ਆ।
ਪਿੱਛੇ ਆ ਬਾਈ, ਇਹਦਾ ਕੋਈ ਪਤਾ ਨਹੀਂ ਹੈਗਾ।
ਹਾਂ
ਦੇਖ ਮੁੜਦੀ ਘੜਦੀ ਆਮਨੇ ਦੇਖਦੀ ਆ,
ਬਾਈ, ਡਰਦੀ ਹੈ, ਸਹੀ ਗੱਲ
ਡਰਦੀ ਹੈ।
ਡਰਦੀ ਹੈ।
ਬਾਈ। ਇੱਕ ਗੱਲ ਹੈ, ਸਿੰਧੂ ਨਾਲ ਹੀ ਸਭ ਤੋਂ ਬੜਾ ਰੱਸਾ ਪਾਉਂਦੇ ਸੰਗਲ, ਕਹਿੰਦੇ ਦੇਖੋ ਸੀ 30 ਫੁੱਟ ਦਾ ਹੋਣਾ। ਸਿੰਧੂ ਕਿੰਨੇ ਦਾ? 30 ਤੇ ਵੀ ਜ਼ਿਆਦਾ ਹੀ ਹੋਣਾ
ਬਾਹਰ ਘੁੰਮ ਲੈਂਦੀ ਆ।
ਉਹ ਫਿਰ ਆਇਆ ਨਾ ਸਿੰਧੂ ਕਹਿੰਦਾ ਵੀ ਐਂ ਗੇੜਾ ਮਾਰ ਲੂੰਗੀ ਉੱਪਰ ਨੂੰ।
ਹੈ। ਭਾਈ ਇੱਕ ਗੱਲ ਹੈ, ਜਿਹੜੇ ਡੰਗਰ ਕੱਚੇ ਮਾ ਰਹਿੰਦੇ ਆ ਜਾਂ ਮਾੜਾ ਮੋਟਾ ਚੁੱਕਦੇ ਆ, ਉਹਨਾਂ ਦਾ ਫਰਕ ਹੈ ਸਿੰਧੂ ਕਿ ਨਹੀਂ?
ਡੰਗਰਾਂ ਨਾ ਇਦਾਂ ਖੁੱਲਾ ਰਹਿ ਕੇ ਖੁਸ਼ ਰਹਿੰਦਾ।
ਐ ਤਾਂ ਅਸੀਂ ਜਿੰਨਾ ਟਾਈਮ ਰੱਖਿਆ ਸੀ ਬਥੇਰੇ ਕਮਾਏ ਆ। ਚੱਲ ਮੋਟਰ ਪਰ ਚੱਲ ਘਰ।
ਤੇਰਾ ਤਾਂ ਸਾਈਕਲ ਪਰੇ ਗੋਹਾ ਜਾਂਦਾ ਤਾ ਇਹਦਾ ਤਾਂ।
ਹਾਂ, ਮੈਂ ਦੇਖਿਆ ਇਹ
ਕੌਣ ਕਹਿੰਦਾ ਸਾਈਕਲ ਗੋਹਾ ਢੋਇਆ?
ਸਾਈਕਲ
ਮੈਂ ਕਹਿੰਦਾ
ਆਡੀ ਲਾਈ ਵੀ ਚਾਰ ਕੜੇ ਵਾਲੀ।
ਪਰ ਗੋਹਾ ਤਾਂ ਇਹਨੇ ਪਤਾ ਕਿਆ, ਇਹਨੇ ਇੱਕ ਟੋਕਰਾ ਲੈ ਕੇ ਜਾਣਾ ਚ ਮਾੜਾ ਜਿਹਾ ਗੋਹਾ ਚੱਲ।
ਸਿੰਧੂ ਕਿੰਨੇ ਸਾਲ ਗੋਹਾ ਢੋਇਆ? ਕਿੰਨਾ ਢੋਇਆ?
ਇਹਨੇ ਨਾਲ ਦੁੱਧ ਪਾਉਣਾ ਹੋਣਾ, ਨਾਲ ਟੋਕਰਾ
ਹਾਂ, ਬਹੁਤ
ਹਾਂ
ਡੋਲਾ ਰੱਖ ਕੇ ਡੈਰੀ ਮੂਹਰੇ, ਫਿਰ ਗੋਹਾ ਸੁੱਟਣ ਜਾਣਾ।
ਆ
ਮੈਂ ਦੇਖਿਆ ਬਹੁਤ ਹੋਇਆ ਇਹਨੇ ਗੋਹਾ ਤਾਂ।
ਟਾਈਮ ਟਾਈਮ ਦੀਆਂ ਗੱਲਾਂ ਹੈ ਸਿੰਧੂ।
ਟਾਈਮ ਟਾਈਮ ਦੀ ਗੱਲ।
ਹੁਣ ਵਿਹਲਾ ਹੋ ਗਿਆ। ਹੁਣ ਜੇ ਮੈਂ ਕਹਾਂ ਇਹਨਾਂ ਕੱਖ ਪਾ ਦੇ ਨੇ ਪਾਉਣੇ ਥੋੜੀ ਆ।
ਉਹ ਸਿੰਧੂ ਪਤਾ ਕਿਆ ਗੱਲ ਹੈ, ਜਾਂ ਡੰਗਰ ਰੱਖੇ ਵੇ ਤੇ ਉਹ ਡੰਗਰ ਲੋਟ ਨਹੀਂ ਤੇ ਮਤਲਬ ਦੁੱਧ ਦੰਦੇ ਨਹੀਂ ਤੇ ਦੁੱਧ ਡੈਰੀ ਮਾ ਲਿਆਉਣਾ, ਗੋਹਾ ਗਿਰ ਕੇ ਆਉਣਾ, ਫਿਰ ਲੋਕ ਮਿਹਣੇ ਹੀ ਮਾਰੀ ਗਏ ਵੀ ਫਾਇਦਾ ਕਿਆ ਡੰਗਰ ਰੱਖੇ ਦਾ। ਫਿਰ ਮਿਹਣੇ ਆ ਦਿਮਾਗ 'ਤੇ ਚੜ ਗਿਆ ਵੀ ਹੁਣ ਡੰਗਰ ਰੱਖਣੇ ਨਹੀਂ। ਹੁਣ ਥੋੜਾ ਸੌਖਾ ਜਿਹਾ ਪੈ ਗਿਆ, ਹੁਣ ਡੰਗਰ ਆ ਕੇ ਨਹੀਂ ਰਜੀਵ ਨਹੀਂ ਕਰਦਾ ਹੈਗਾ ਕਦੇ,
ਹੁਣ ਰੱਖ ਵੀ ਨਹੀਂ ਹੋਣੇ ਨਾ, ਹੁਣ ਕਿੱਥੇ ਰੱਖਣੇ
ਰੱਖ ਵੀ ਨਹੀਂ ਆਉਣੇ।
ਜਿਹੜੇ ਇੱਕ ਵਾਰ ਛੱਡ ਹੋ ਜਵੇ।
ਫੇਰ ਕਿੱਥੇ, ਫਿਰ ਤਾਂ ਔਖਾ।
ਜਿਹਨੂੰ ਐਂ ਦੱਸ ਵੀ ਭਾਈ, ਤੈਂ ਕਰਾ ਲਵਾਇਆ ਵੀ ਕਾਹਤੇ ਲਵਾਇਆ, ਕਿਆ ਫਾਇਦਾ ਉਹਦਾ?
ਕਰਾ ਦਾ ਫਾਇਦਾ ਹੀ ਹੈ।
ਨਾ ਦੱਸ ਵੀ ਹੁਣ ਤੇਰੇ ਕੋਲ ਜੀਸੀਬੀ ਵੀ ਤੀ, ਵੀ ਟਰੈਕਟਰ ਕਾਰਨ ਕਿਆ ਲਵਾਉਣ ਦਾ?
ਪਲਾਟ ਪਲੂਟ ਪਰ ਹਰੇਕ ਜਗ੍ਹਾ ਹੁਣ ਜੇਸੀਬੀ ਨਹੀਂ ਵੜਦੀ।
ਵੀ ਹੌਲਾ ਹੁੰਦਾ ਇਹ?
ਹਾਂ, ਨਿਓ ਪਾ ਚੜ ਜਾਂਦਾ ਟਰੈਕਟਰ, ਮਸ਼ੀਨ ਚੜਦੀ ਨਹੀਂ ਹੈ, ਮਸ਼ੀਨ ਭੰਨ ਦਿੰਦੀ ਨਿਓ।
ਉਹ ਚੀਜ਼ ਦਾ ਫਰਕ ਹੈ।
ਠੀਕ ਆ ਭਾਈ, ਮੁੰਡੇ ਨੇ ਸੋਨਾਲੀਕਾ 750 ਨੂੰ ਕਰਾ ਲਵਾਇਆ।
ਹੂੰ।
ਕਿੰਨੇ ਫੁੱਟਾ?
ਉਹ 6 ਫੁੱਟਾ ਹੁੰਦਾ ਇਹ।
6 ਫੁੱਟਾ ਲਵਾਇਆ, ਕਹਿੰਦਾ ਵੀ ਜਿੱਕਣਾ ਨਿਊਆਂ ਨਾ।
ਟਰੈਕਟਰ ਦੇ ਟਾਇਰਾਂ ਦੇ ਬਰਾਬਰ ਹੀ ਹੁੰਦਾ।
ਇਹਨੂੰ ਨਾਲੇ ਕਹਿੰਦਾ ਮਸ਼ੀਨ ਲੈਣੀ ਇੱਕ ਹੋਰ ਹੈ, ਜੇਸੀਬੀ।
ਹੂੰ।
ਬਾਈ ਕੁਝ ਵੀ ਕਰ ਸਕਦਾ ਇਹ।
ਹਾਂ, ਪੈਸੇ ਦੱਬੇ ਵੇ ਆ, ਤੈਨੂੰ ਦੇ ਦਿਆ ਥੋੜੇ ਜਿਹੇ।
ਹਾਂ,
ਨਾ।
ਜ਼ਿਆਦਾ ਨਹੀਂ ਤਾਂ 2-3 ਕਰੋੜ ਰੁਪਇਆ ਦੇ ਦੇ।
ਉਹ ਮੇਰੀ ਕੱਟੀ ਨਾ ਖੋਲ ਲੈ ਜੀ, ਇਹਦੀ ਅੱਖ ਮੇਰੀ ਕੱਟੀ ਵਰੇ ਆ
ਲੱਖਾਂ ਦਾ ਥੋੜਾ ਮੰਗੀ ਕਦੇ।
ਉਹ ਮੇਤੇ ਤਾਂ ਆਪਣੇ ਨੂੰ ਕੱਖ ਨਹੀਂ ਪੈਂਦੇ, ਮੈਂ ਇੱਕ ਹੋਰ ਕੱਢ ਕੇ ਕਿਆ
ਕਿਤੇ ਸਾਲਾ ਉੱਥੇ।
ਨਹੀਂ ਭਾਈ ਸਿੱਧੂ
ਨਹੀਂ,
ਕਰਨੀ।
ਅੱਖ ਕੱਟੀ ਫਿਰ ਹੈ।
ਅੱਖ ਕੱਟੀ ਵਰੇ, ਮੈਨੂੰ ਲੱਗਦਾ ਮੰਗੂਗਾ ਇਹ। ਉਹ ਕਿਆ ਹੁੰਦੀ ਆ, ਕਿਆ ਕਹਿੰਦੇ ਹੁੰਦੇ ਕਿਡਨੈਪ ਕਰਕੇ, ਉਹ ਮੰਗੂਗਾ ਇਹ
ਹਾਂ ਹਾਂ
ਫਰੋਤੀ।
ਫਰੋਤੀ।
ਤੂੰ ਹੀ ਉਈਓ ਸੌਦਾ ਮਾਰ ਲੈ ਦੱਸ।
ਨਾ ਲੈ, ਦੇਖਿਆ ਮੁੜਦਾ ਖਿੜਦਾ ਫਿਰ ਕੱਟੀ ਦਾ ਹੈ।
ਸ਼ਿਨੋ ਇਹ ਪਾਲੀ ਵੀ ਆਪਣੀ ਕਰਦੀ ਹੈ
ਹਾਂ,
ਮਾਰ ਲੈ ਸੌਦਾ।
ਕੱਟੀ ਬਾਈ, ਇਹ ਕਰਦੀ ਪਾਲੀ ਵੀ ਹੈ।
ਕਿਹਦੇ ਦੇ ਕਿਆ ਦਿੰਦਾ ਬਗੜ ਲੈ ਕੱਢ।
ਦੇ ਦੱਸ
ਉਹ ਗੂਗਲ ਪੇ ਆ ਸਾਡੇ ਕੋਲ ਤਾਂ।
ਤੇ ਗੂਗਲ ਵੀ ਹੈਗਾ, ਦੱਸ ਕਿੰਨੇ ਦਊਂਗਾ?
ਤੂੰ ਕਰ ਗੂਗਲ ਪੇ ਕਰ।
ਤੂੰ ਦੱਸ।
ਤੂੰ ਕਰ, ਕਿੰਨੇ ਕਰਦਾ?
2 3 5000।
ਲੈ ਪੰਜ ਕਰ,
ਲੈ ਕਰ ਯਾਰ, ਤੂੰ 5000 ਕਰ, 5000 ਕਰ।
ਲੈ ਚੱਲ ਕੱਟੀ ਖੜਾ, ਰੱਸਾ ਹੱਥ ਮਾ ਫੜਾ।
ਉਹ ਖੁੱਲੀ ਵੀ ਰੱਸਾ ਵੀ ਤੈਨੂੰ ਨਾਲੇ ਬੱਲੀ ਵੀ ਨਾਲੇ ਦੇ ਦੇਣੀ, ਤੂੰ ਕਰ।
ਬੱਲੀ ਵੀ ਨਾਲੇ ਦੇ ਲਈ ਆ।
ਤੂੰ ਕਰ ਗੂਗਲ ਪੇ ਕਰ, ਲੈ ਕਰ।
ਵੀਰੇ ਡੰਗਰ ਰੱਖਣੇ ਸੌਖੇ ਨਹੀਂ ਹੈਗੇ, ਹਲੇ ਦੁੱਧ ਨਹੀਂ ਦਿੰਦੀ ਇਹ ਤਾਂ ਆਪੇ ਛੱਡ ਕੇ ਜਾਣੀ ਹੈ।
ਤੂੰ ਮੇਰੇ ਵਾਲੀ ਵੀ ਲੈ ਜਾ ਬਾਈ।
ਆਪੇ ਆਣੇ ਸੀ ਦੁੱਧ ਤੇਰੇ
ਹੋਰ ਕਿਆ ਇਹਨੇ ਹਜੇ ਕਿੰਨੇ ਦੀ ਹੈ ਇਹ?
ਨਾ ਨਾ, ਮੈਂ ਵੀ ਦੋ ਪਾਲੀਆਂ ਕੱਟੀਆਂ।
2.5 ਸਾਲ ਦੀ ਹੈ, 2-2.5 ਸਾਲ ਦੀ
ਬਾਈ। ਆਹ ਘਰ ਤੇ ਬਾਹਰਲੀ ਸਾਈਡ ਆਮਨੇ ਦਾ ਬਾੜਾ ਏ, ਜਿੱਦਣ ਗੇਟ ਖੁੱਲ ਗਏ ਨੇ ਆਪੇ ਸਿੰਧੂ ਕੋ ਆਣਾ, 5000 ਰੁਪਏ ਵੀ ਗੂਗਲ ਪੇ ਚ ਆਣਾ ਤਾਂ ਇਹ ਕੰਮ।
ਮੈਂ ਤਾਂ ਇਹਨਾਂ ਦੀ ਦੇਖੀ, ਇਹਨਾਂ ਦੀ ਗਾਈ ਖੁੱਲ ਜਾਂਦੀ, ਉਹਨੇ ਭੱਜੀ ਨਹੀਂ ਆਉਣਾ ਇਹਨੂੰ।
ਹਾਂ ਆਉਂਦੀ
ਨਾ ਹੁਣ ਤਾਂ ਨਹੀਂ, ਇੱਕ ਦੋ ਵਾਰ ਖੁੱਲੀ ਆ ਉਹ।
ਆਹੋ, ਖੁੱਲ ਕੇ ਉਹਨੇ ਪਰਾਂ ਨੂੰ ਨਹੀਂ ਜਾਣਾ, ਇਹਨੇ ਬਾਹਰ ਨੂੰ ਆਉਣਾ, ਇੱਧਰ ਨੂੰ ਭੱਜ ਕੇ ਉਰੇ ਦੇ ਮੋੜ ਮੋੜ ਕੇ ਫੇਰ ਨੱਠ ਜਾਣਾ।
ਸਿੰਧੂ। ਉਦਾਂ ਇੰਨੀ ਕੋਰਾ ਕੂਰਾ ਜਿਹਾ ਤਾਂ ਨਹੀਂ ਪਿਆ ਜਿਕਣਾ, ਧੁੰਦ ਧੰਦ ਹਲੇ ਆਪਣੇ ਹੈ ਨਹੀਂ ਕਿ ਮੀਂਹ ਨਹੀਂ ਤਾਂ ਯਾਰ ਆਹ ਦਿਨਾਂ ਚ ਆਹ ਦੇ ਲਾ
ਨਹੀਂ ਹੈ ਨਹੀਂ।
ਤੂੰ
8-9 ਵਜੇ ਧੁੱਪ ਪੂਰੀ ਚੜ ਜਾਂਦੀ ਹੈ
ਹਾਂ, ਨਹੀਂ ਤਾਂ ਆਹ ਦਿਨਾਂ ਚ ਧੁੰਦ ਪੂਰੀ ਤੀ। ਹੁਣ ਸਾਈਡਾਂ ਸਾਈਡਾਂ ਪਰ ਉਹ ਦਿਖਦਾ ਤਾਂ ਹੈਗਾ ਕੋਰਾ
ਆਹ ਦਿਨ ਜੋ
ਯਾਰ। ਚੱਲ ਕੋਰਾ ਤਾਂ ਪੈਂਦਾ ਉਹਨੇ, ਧੁੱਪੇ ਬਹੁਤ ਆਉਂਦੀ ਹੈ, ਸਾਜਰੇ ਰਹਿ ਜਾਂਦੀ ਹੈ।
ਕੋਰਾ ਜਿਹਾ ਤਾਂ। ਮੈਨੂੰ ਲੱਗਦਾ ਠੰਡੇ ਨਹੀਂ ਪੈਣੀ।
ਕੱਲ ਉਹਦੇ ਕਰਕੇ ਠੰਡ ਵੀ ਆ, ਜਿਹੜੀ ਆਪਾਂ ਅੱਗ ਉੱਗ ਲਾਉਂਦੇ ਤੇ ਨਾ, ਉਹ ਚੜ ਜਾਂਦਾ ਧੂੰਆਂ ਸਮਾਨ ਨੂੰ, ਉਹਦੇ ਕਰਕੇ ਬਹੁਤ ਹੋ ਜਾਂਦੀ।
ਅੱਗ ਵੀ ਨਹੀਂ ਲੱਗੀ। ਜਿਹਨੂੰ ਇੱਕ ਮੈਂ ਹੋਰ ਦੇਖੀ ਹੈ, ਅੱਗੇ ਦੋ ਦੋ ਕੋਟੀਆਂ ਇਨਰ ਉਹਨਾਂ ਨੂੰ ਜੁਗਾੜ ਤਾਂ ਨਹੀਂ ਪੈਂਦਾ ਹੁਣ, ਇੰਨੀ ਸ਼ੋਅ ਤਾਂ ਨਹੀਂ ਹੁੰਦੀ ਹੈਗੀ ਵੀ ਜਿੱਕਣ ਦੰਦ
ਅੱਗ ਵੀ ਨੀ ਲੱਗੀ,
ਨਾ ਹਜੇ ਆਈ।
ਕੰਬੇ ਕਰਦੇ ਤੇ ਉਹ ਕੰਮ ਤਾਂ ਨਹੀਂ ਹੈਗਾ।
ਹੁਣ ਨਹੀਂ ਹੈਗਾ।
ਠੀਕ ਆ ਸਿਸਟਮ।
ਬਾਕੀ ਮੀਂਹ ਮੂੰਹ ਵੀ ਨਹੀਂ ਪਿਆ ਕੋਈ।
ਮੀਂਹ ਪਏ ਨਹੀਂ ਹੈਗੇ, ਪਤਾ ਨਹੀਂ ਰੱਬ ਸਾਰਾ ਚਾਈਨਾ ਚੂਨਾ ਪਾਕਿਸਤਾਨ ਨੇ ਕਹਿੰਦੀ ਲੈ ਗਿਆ, ਪਾਣੀ ਇਕੱਠਾ ਕਰਕੇ ਸਮੁੰਦਰਾਂ 'ਚ ਛੱਡਤਾ
ਉਹ ਸਿੰਧੂ ਨਾੜ ਨਹੀਂ, ਉਹ ਉਹਦੇ ਸਿਰ ਮਾ ਮਾਰਨਾ।
ਹਲੇ ਦੇ। ਉਹ ਬੰਦਾ ਬਈ ਸਾਡਾ ਇੱਕ ਫੋਨ 'ਤੇ ਲੱਗਿਆ ਪਿਆ। ਸਿੰਧੂ ਆਪਣੇ ਕਰਕੇ ਖੜਾ ਰਾਖੀ ਰੱਖਦਾ ਕੱਟੀ ਦੀ, ਆਪਾਂ ਨੂੰ ਜਾਣਾ ਪੈਣਾ, ਜੇ ਕੋਈ ਹੋਰ ਖੋਲ ਲੈ ਗਿਆ ਆਪਣੇ ਗਲ ਪਾ ਦੇਣੀ ਇਹਨੇ। ਹੈ ਸਿੰਧੂ, ਇੱਕ ਦੇਖਿਆ ਮੈਂ ਜਾਂ ਕੁੱਪ ਬੰਨਦੇ ਆ, ਪੂੰਛਾਂ ਸਿੱਧੀਆਂ ਹੁੰਦੀਆਂ, ਹੁਣ ਕਦੇ ਵਿੰਗੀਆਂ ਹੋ ਗਈਆਂ।
ਹਾਂ,
ਦੇਖ ਸਾਰੀ
ਤੂੜੀ ਨਿਕਲੀ ਜਾਂਦੀ ਹੈ।
ਤੂੜੀ ਹਲੇ ਕਿੱਥੇ ਵਾਢਾ ਲੱਗਿਆ।
ਵਾਢਾ ਤਾਂ ਲੱਗਿਆ ਹੀ ਨਹੀਂ ਉਹਦਾ ਨਾ।
ਹਾਂ
ਉਹ ਫਿਰ ਉਹ ਹੋ ਗਿਆ, ਐਕਸਪਾਇਰੀ ਡੇਟ ਆ ਗਈ ਉਹਦੀ ਨੇੜੇ।
ਹਾਂ ਹੈ ਸਿੰਧੂ, ਉਹ ਮੈਂ ਕਹਿੰਦਾ ਗੁੱਸਾ ਖਾ ਕੇ ਵੀ ਸਾਨੂੰ ਖੋਲੇ ਨਹੀਂ, ਹਲੇ ਵਾਢਾ ਨਹੀਂ ਲਿਆ, ਹਵਾ ਨਾਲ ਹੋ ਗਿਆ।
ਹਵਾ ਦਾ ਹੋ ਗਏ, ਹਵਾ ਦਾ।
ਲਓ ਜੀ ਬਾਈ, ਪਹੁੰਚੇ ਆ ਪੂਰੀ ਦੇ ਖੇਤਾਂ 'ਚ।
ਸਤਿ ਸ੍ਰੀ ਅਕਾਲ ਜੀ।
ਪੂਰੀ ਇੱਕ ਇੱਥੇ ਭੈਣੀ ਵੱਜ ਰਹੇ ਆ ਭੈਣੀ।
ਭੈਣੀ ਭੈਣੀ।
ਪੂਰੀ ਬੂਟੇ ਤਾਂ ਯਾਰ ਵਧੀਆ ਚੱਲੇ ਆ, ਕਿਉਂਕਿ ਪਹਿਲਾਂ ਬਾਈ ਦਿਖਦੇ ਨਹੀਂ ਤੇ ਚਰੀ ਬੀਜੀ ਵੀ ਦੀ ਵਿੱਚ, ਹੁਣ ਵੀ ਤਕਰੀਬਨ ਆਰ ਪਾਰ ਦਿਖਦਾ ਹੈ।
ਚਾਰ ਕਿਆਰੇ ਤਾਂ ਵਿੱਚੇ ਬਾਈ ਚਰੀ ਦੇ।
ਪੂਰੀ ਐਤਕੀ ਮੰਦਾ ਹੀ ਰਿਹਾ ਨਾ ਉਹਦਾ।
ਚਰੀ ਚੁਰੀ ਤਾਂ ਕੱਖ ਕੰਡੇ ਦਾ।
ਹਾਂ, ਮੰਦਾ ਹੀ ਰਿਹਾ।
ਹਾਂ, ਗੰਨੇ ਦਾ ਵੀ ਉਹੀ ਕੰਮ ਆ,
ਗੰਨੇ ਦਾ ਵੀ ਉਹੀ ਕੰਮ ਹੈ। ਬਾਕੀ ਭਾਈ ਆਏ ਆ ਹੁਣ ਬੂਟਿਆਂ 'ਚ ਆਏ ਆ ਵੀ ਫਸਲ ਘੱਟ ਹੁੰਦੀ ਆ ਪੂਰੀ, ਉਦਾਂ ਬਰਾਬਰ ਆ ਸਾਰੇ, ਉਹ ਨਹੀਂ ਵੀ ਕੋਈ ਮੋਟਾ ਪਤਲਾ, ਇੱਕ ਸਾਰ ਹੈ।
ਫਸਲ ਘੱਟ ਹੁੰਦੀ ਬੂਟਿਆਂ ਹੂੰ। ਨਾ ਇੱਕ ਸਾਰ ਆ ਸਾਰੇ, ਇੱਕ ਸਾਰ ਚੱਲੇ ਆ।
ਉਹ ਕੋਈ ਨਹੀਂ, 3 ਸਾਲ ਨੂੰ ਪੈਸੇ ਦੇਖੀ ਕਿੱਡੇ ਮੋਟੇ ਆਉਣੇ ਇੰਨੇ।
ਹਾਂ ਲੈ ਲੱਖ ਰੁਪਏ ਜੀ ਜਾਂਦੇ ਆ।
ਕੋਈ ਭਰੋਸਾ ਨਹੀਂ ਸਾਲਾ ਰੇਟ ਦਾ ਬਾਈ, ਕਿਆ ਪਤਾ ਬਾਅਦ ਚ ਲੱਖ ਨੂੰ ਹੋ ਜਾਵੇ।
ਆਮਨੇ ਤੈਨੂੰ ਪਤਾ ਕਾਹਤੇ ਲਿਆਉਂਦਾ ਮੈਂ? ਪੂਰੀ ਕਹਿੰਦਾ ਵੀ ਰੇਹ ਪਾਉਣਾ, ਕਹਿੰਦਾ ਦੇਖਣਾ ਮੁੰਡੇ 'ਚ ਜ਼ੋਰ ਕਿੰਨਾ।
ਆ ਤੈਨੂੰ ਦੇਖਣਾ ਜ਼ੋਰ ਤੇਰੇ ਚ।
ਉਹ ਨਹੀਂ ਬਾਈ,
ਹਾਂ,
ਹਾਂ, ਅਰਜਨ ਟਰੈਕਟਰ ਜਿੰਨਾ ਜ਼ੋਰ ਆ ਕਹਿੰਦੇ।
ਨਾ ਨਾ, ਮੇਰੇ ਚ ਹੈ ਨਹੀਂ, ਮੇਰੇ ਚ ਆਸ਼ਾ ਜਿੰਨਾ ਕੁ।
ਹਾਂ, ਆਸ਼ਾ ਜਿੰਨੇ ਇਹ ਤਾਂ ਜਮੀ ਮਰ ਗਿਆ, ਇਹ ਤਾਂ ਇੱਕ ਸਿਲੰਡਰ ਆ।
ਇੱਕ ਸਿਲੰਡਰ ਹੋ ਗਿਆ ਤਾਂ ਯਾਰ ਜਮਾਂ ਹੀ ਮਰ ਗਿਆ। ਆਮਨੇ ਪੂਰੀ ਇਹ ਪਤਾ ਕਿਆ ਕਹਿੰਦਾ?
ਹਾਂ,
ਕਹਿੰਦਾ ਹੌਲੈਂਡ ਲੈਣਾ ਹੈ।
ਇਹ ਕਹਿੰਦਾ
ਹਾਂ, ਜ਼ੋਰ ਤਾਂ ਕਰ ਮਾਰਦਾ ਨਹੀਂ ਤੂੰ, ਇੱਕ ਥੈਲਾ ਰੇਹ ਤਾਂ ਨਹੀਂ ਖੜਾ ਸਕਦਾ ਤੈਂ ਹੌਲੈਂਡ ਤੈਂ ਜ਼ੋਰ ਦੇ।
ਹਾਂ ਹਾਲੈਂਡ ਤੈਨੂੰ ਕਿਹੜਾ ਕਰਦਾ
ਉਹ ਹਾਲੈਂਡ ਲੈਣਾ ਹੈ, ਇਹ ਰੀਝ ਹੈ ਇੱਕ ਪੂਰੀ ਕਰਨੀ, ਪੂਰੀ ਕਰਨੀ ਰੀਝ।
ਲੈਣਾ, ਇਹ ਕੋੜ ਨਾਲ ਦਾ ਲੈਣਾ, ਇਹਨੇ ਕੋੜ ਨਾਲ ਦਾ
ਹੌਲੈਂਡ ਲੈਣਾ ਕਹਿੰਦਾ, ਇੱਕ ਰੀਝ ਹੈ,
ਤੂੰ ਖੇਤ ਖੂਤ ਬਾਹ ਕਰ ਤਾਂ ਹੀ ਮਾੜਾ ਮੋਟਾ ਹਾਲੈਂਡ ਬਜਾਊਂਗਾ, ਤਾਂ ਹੀ ਹਾਲੈਂਡ ਦਵਾਉਣਾ ਬਾਪੂ ਨੇ, ਨਹੀਂ ਤੈਨੂੰ ਹਾਲੈਂਡ ਨਹੀਂ ਦੇਣਾ ਕਹਿੰਦਾ।
ਹੱਥ ਖੁੱਲੂਗਾ ਖਬਰੇ ਤੇਰਾ 500। ਭਾਈ ਇਹ ਕਹਿੰਦਾ ਮੇਰੇ ਟਰੈਕਟਰ ਨੂੰ ਕੈਬਨ ਲੱਗਿਆ ਵਾ, ਤਾਂ ਮੈਂ ਤਾਂ ਅੱਜ ਸੁਣਿਆ
ਕਿਆ ਬੰਦਾ ਲੈ ਬਾਈ ਜਾਓ।
ਕੈਬਨ ਤਾਂ ਉਹਨੂੰ ਸਾਰਾ ਤਿਆਰ ਹੋਇਆ ਪਤਾ। ਹਾਂ,
575।
ਤੇ ਕਿੱਥੇ ਲੱਗਿਆ ਹੋਇਆ ਕੈਬਨ ਉਹਦੇ?
ਵੀ ਹਾਂ ਕੈਬਨ, ਕਿਹੜਾ ਕੈਬਨ ਤਾਂ
ਉਹ ਜਦ ਲਿਆਂਦਾ ਤਾਂ, ਜਦ ਬਿੱਲੂ ਮਿਸਤਰੀ ਤੇ ਲਿਆਂਦਾ ਤਾਂ, ਜਦ ਉਹਨੂੰ ਖੋਲ ਲਿਆ ਤਾਂ ਸਮਾਨ ਜਿਹੜੇ ਬੰਦੇ ਨੇ ਲਾ ਕੇ ਦਿੱਤਾ ਉਹਨਾਂ ਨੇ ਖੋਲ ਲਿਆ ਤਾਂ।
ਹਾਂ ਹਾਂ,
ਪਤਾ ਨਹੀਂ।
ਕੈਬਨ ਪਤਾ ਨਹੀਂ ਯਾਰ।
ਇਹ ਸਿੰਧੂ ਨੂੰ ਵੀ ਪਤਾ ਤਾਂ, ਪਿੰਡ 'ਚ ਕਈ ਜਣਿਆਂ ਨੂੰ ਪਤਾ ਤਾ ਵੀ ਕੈਮ ਲੱਗਿਆ ਵਾ ਕਹਿੰਦਾ।
ਹੁਣ ਮੇਰੀ ਗੱਲ ਸੁਣ, ਇਹ ਕਹਿੰਦਾ ਮੈਨੂੰ ਮਿਲਦਾ 2010 ਮਾਡਲ ਹਾਲੈਂਡ।
ਹਾਂ ਫੇਰ ਠੀਕ ਆ।
ਇਹ ਕਹਿੰਦਾ ਲੈਣਾ ਨਹੀਂ, ਤੇਲ ਵੱਧ ਖਾਂਦਾ ਵੀ, Turbo ਨਹੀਂ ਹੈਗੀ ਉਹਨੂੰ, ਨਾਨ Turbo ਹੈ।
ਬੂਆ ਦੇ ਮੁੰਡੇ ਨੇ ਮਨਾ ਕਰਤਾ, ਕਹਿੰਦਾ ਉਹ ਨਾ ਲਈ ਵੀ ਨੌਨ Turbo ਆ ਉਹ।
ਅੱਛਾ,
ਉਹ ਮਿਲਦਾ ਤਾਂ ਬਜਟ ਮਾ ਭਾਈ, ਜੇ ਹੁਣ ਉੱਚਾ ਮਾਡਲ ਲੈਣਾ ਫੇਰ ਤਾਂ ਰੇਟ।
ਚੋਰ ਸਰਦਾ।
ਇਹ ਤਾਂ ਮਹਿੰਗਾ ਮਿਲੂਗਾ ਕਹਿੰਦਾ ਤਾਂ ਫਿਰ ਡੈਡੀ ਬਦਲ ਦਿੰਦਾ।
ਹਾਲੈਂਡ ਤਾਂ ਬਾਈ ਅਸੀਂ ਵੀ ਦੇਖਦੇ, ਜੇ ਕੋਈ ਚੰਗਾ ਮਿਲੇ ਉੱਚਾ ਮਾਡਲ 21 22 ਫੇਰ ਲੈਣਾ ਪੂਰੀ, ਨਹੀਂ ਨਹੀਂ ਲੈਣਾ।
ਹਾਂ, ਫੇਰ ਫਾਇਦਾ, ਫੇਰ ਫਾਇਦਾ।
14-15 ਲੈਣਾ ਮੈਂ ਤਾਂ ਬਸ, ਜੇ ਇੰਨਾ ਕੁ 14-15 ਬਜਟ 14।
ਤੂੰ ਤਾਂ ਇੰਨਾ ਕੁ ਦੇਖ ਲਈ, ਮੈਂ ਤਾਂ ਬਾਈ ਵਧੀਆ ਲਾਉਂਗਾ ਕੋਈ ਚੰਗਾ ਮਿਲ ਜਵੇ। ਹਾਂ 15 ਮਾਡਲ ਵੀ ਹੋਵੇ, ਘੱਟ ਚੱਲਿਆ ਪਵੇ ਤਾਂ ਹੈ, ਜਿਹੜਾ
ਘੱਟ ਚਲਾਈ ਘੱਟ ਹੋਈ ਵੀ ਹੋਵੇ।
ਜਿੱਕਣਾ ਇਹਨਾਂ ਨੂੰ
ਪਹਿਲੇ ਹੀ ਇੰਜਣ ਪਾੜਿਆ ਹੋਵੇ ਉਹ ਨਹੀਂ ਹੈ ਪੂਰੀ।
ਹਾਂ
ਜਿੱਦਾਂ ਇਹਨਾਂ ਨੂੰ 575 ਸਾਫ ਮਿਲ ਗਿਆ, ਦੇਖ ਲੈ ਸਾਫ ਪਿਆ ਲਿਆ।
ਹਾਂ, ਇੱਕ ਨਾ
ਲੈਣਾ ਦੇਖ ਲੈ,
ਮੈਂ ਕਿਹਾ
ਲੈ ਲੈਣਾ, ਦੋ ਕਰ ਲਾ।
ਦੇਖ ਲੈ ਭਾਈ, ਦੋ ਕਰ ਲੈ
ਦੋ 575 ਹਾਲੈਂਡ ਜਿੰਨਾ ਜ਼ੋਰ ਮਾਰੂੰਗੇ ਦੋਵੇਂ।
ਹੋਰ ਕਿਆ, ਦੋਵੇਂ ਪਾਲੇ ਟਰਾਲੇ ਨਾਲੇ।
ਪੂਰੀ। ਪਾਣੀ ਲਾਉਂਗਾ ਫਿਰ ਉਹਦੇ
ਹਾਂ, ਕੱਲ ਨੂੰ ਛੱਡੂਗਾ ਜਾਂ ਪਰਸੋਂ ਨੂੰ। ਹਾਂ,
ਪਹਿਲੇ ਯੂਰੀਆ ਕੁਛ ਵੀ ਨਹੀਂ ਪਾਉਣ ਵਾਲਾ।
ਕੁਛ ਨਹੀਂ ਹੈਗਾ ਇਹਦੇ ਵਿੱਚ।
ਹਾਂ,
ਇਹਦੇ ਵਿੱਚ ਰੇਹ ਬਹੁਤ ਪਿਆ ਵਾ, ਕਣਕ ਤਾਂ ਕਿੱਥੇ ਚਲੇਗੀ।
ਪੱਤੇ ਪੂਰੀ ਹਲੇ ਵੀ ਹਲੇ ਚੜੀ ਜਾਂਦੇ ਨਾ।
ਪੱਤੇ ਤਾਂ ਚਲੇ, ਪੱਤੇਦਾਰ ਕੁਛ ਨਹੀਂ ਕਹਿੰਦੇ ਹੈਗੇ।
ਹਾਂ, ਕ ਪੱਤੇ ਦੇ ਸਾਈਡ ਤੋਂ ਤੂੰ ਹੀ ਲੰਘ ਜਾਂਦੀ
ਇਹ ਤਾਂ ਆਪ ਹੀ ਜਾਂ ਪਾਣੀ ਲੈ ਜਾਣਾ ਇਹਨੂੰ, ਗਲ ਕੇ ਪੱਤਾ ਥੱਲੇ ਬਹਿ ਜਾਂਦਾ, ਉਹਦਾ ਸਾਈਡ ਪਰ ਨਿਕਲ ਜਾਂਦੀ ਕਣਕ, ਬੂਝਾ ਚੱਕ ਦਿੰਦਾ।
ਨਹੀਂ ਫਿਰ ਤੂੰ ਹੀ ਸਾਈਡ ਤੋਂ ਨਿਕਲ ਜਾਂਦੀ ਹੈ। ਉਹ ਲੈ ਹਲੇ ਮੈਂ ਸੋਚਦਾ ਹੀ ਤਾਂ ਵੀ ਅਮਰੂਦ ਖਾਵਾਂ, ਦੋ ਬੂਟੇ ਦਿਖੇ ਆ, ਖਬਰੇ ਪੱਤੇ ਹੀ ਮਿਲਨੇ ਆ।
ਮਰੂਦ ਹੈ ਨਹੀਂ ਉਹਨੂੰ, ਉਹਨੂੰ ਕੁਛ ਵੀ ਨੀ ਲੱਗਿਆ ਵਾ ਐਤਕੀ।
ਹਾਂ
ਹੈਂ, ਪੱਤਾ ਹੀ ਖਾ ਲੈਣੇ ਤਾਂ।
ਇਹ ਕਈ ਮਰੂਦਾਂ ਨੂੰ ਆ ਲੱਗੇ ਵੇ ਹੁੰਦੇ, ਕਈਆਂ ਨੂੰ ਹੁੰਦੇ ਨੇ।
ਆਉਨੇ ਪਾਉਂਗਾ ਯੂਰੀਆ।
ਹਾਂ ਬਾਈ।
ਲਾਏ ਨੇ ਮਿੰਟ 5 ਲਾਉਣੇ ਆ।
ਹਾਂ।
ਜੱਦਾ ਜੋਤੀ ਗਿਆ ਦੇਖ ਲੈ, ਸਾਫ਼ ਨਹੀਂ ਹੋਈ ਮੋਟਰ, ਉੱਕਣੀ ਪਿਆ ਗਿਆ।
ਨਹੀਂ ਫਿਰ ਜੋਤੀ ਕਿੱਥੇ ਗਿਆ?
ਬਾਹਰ ਨੂੰ ਚਲੇ ਗਿਆ ਉਹ।
ਕੈਨੇਡਾ।
ਹਾਂ
ਲੈ ਭਾਈ, ਆ ਮੋਟਰ ਪਰ ਰੌਣਕ ਹੁੰਦੀ ਤੀ ਉਰੇ, ਜੋਤੀ ਬਾਈ ਮਿਲੇ ਕਰਦਾ ਤਾ, ਮਹਿਫਲ ਵੀ ਲੱਗਦੀ ਤੀ।
ਹਾਂ।
ਕੁਰਸੀਆਂ ਪਾਣੀ ਦੇ ਲੈ।
ਚਲੇ ਗਿਆ ਕੈਨੇਡਾ ਪੂਰੀ, ਕਿੰਨਾ ਟਾਈਮ ਹੋ ਗਿਆ?
ਕੁਰਸੀ ਵੀ ਦੇ ਲੈ ਉੱਕਣੀ ਪਈਆਂ, ਇਹ ਪੱਤੇ ਉੱਕਣੀ ਆ।
ਅੱਛਾ, ਕੈਨੇਡਾ ਚਲੇ ਗਿਆ।
ਕੈਨੇਡਾ ਚਲੇ ਗਿਆ।
ਠੀਕ ਆ, ਠੀਕ ਆ।
ਭੂਰੀ ਨੇ ਵੀ ਚੱਲ ਜਾਣਾ।
ਲੈ ਪੂਰੀ ਨੇ ਕੈਨੇਡਾ ਕਿਆ ਕਰਨਾ?
ਮੈਨੂੰ ਵੀ ਨਹੀਂ ਲੈ ਕੇ ਜਾਣਾ, ਮੈਂ ਤਾਂ ਇੱਥੇ ਹੀ ਮਰਨਾ ਸਾਰੀ ਉਮਰ।
ਏਸੀ ਚਵਾ ਕੇ ਲੈ ਜਾਣਾ ਅਸੀਂ ਇਹ।
ਪੂਰੀ ਕੇ ਉਰੀ ਕਰਨਾ ਸੀ ਤੇ ਕੰਮ।
ਇੱਥੇ ਹੀ ਸਾਡੀਆਂ ਮੜੀਆਂ, ਇੱਥੇ ਹੀ ਬਣਦੀਆਂ ਸਾਡੀਆਂ, ਸਾਡੇ ਕਰਮਾਂ 'ਚ ਕਿੱਥੇ।
ਨਾ ਨਾ, ਕੋਈ ਪਤਾ
ਪੂਰੀ ਇੱਕ ਹੈ,
ਹੈਂ।
ਨਹੀਂ ਪੂਰੀ।
ਕੈਨੇਡਾ 'ਚ ਵੀ ਹੁਣ ਬਹੁਤ ਕੰਮ ਕਰਨਾ ਪੈਂਦਾ ਹੈ।
ਤੂੰ ਮੇਰੀ ਗੱਲ ਸੁਣ, ਕਿਆ ਪਤਾ ਨਿਆਣਿਆਂ ਨੇ ਘੁਮਾ ਦੇਣਾ ਤੈਨੂੰ ਬਾਅਦ ਚ।
ਹਾਂ, ਕੋਈ
ਉਹ ਅਮਨੇ ਪਤਾ ਕਿਆ ਗੱਲ ਹੈ, ਹੁਣ ਰੂਲ ਇਹ ਬਹੁਤ ਬਦਲ ਗਏ ਯਾਰ।
ਉੱਥੇ ਤਾਂ ਬਸ ਹੁਣ ਕੱਢਣ ਲੱਗ ਗਏ।
ਹੁਣ ਉਹਨਾਂ ਨੇ ਦੇਖ ਲਿਆ ਵੀ ਇਹ ਪੰਜਾਬੀ ਕਰਦੇ ਐ ਨਹੀਂ ਕੋਈ, ਚਲੋ ਹੁਣ ਬੋਰੀ ਵੀ ਤਰ੍ਹਾਂ ਚੱਕੋ।
ਹਾਂ, ਵੀ ਇਹਦਾ ਉਹ ਕੰਧਾਂ ਹੀ ਟੱਪਦੇ ਸਾਰੇ, ਸਨੈਪਚੈਟ 'ਚ ਪਾਉਣ ਲੱਗ ਜਾਂਦੇ ਸਾਰੇ।
ਸਟੇਟਸ।
ਨਾ, ਕੰਧ
ਸਟੇਟਸ ਨਾਲ ਲੱਗਦੀ ਵੀ ਸਾਲੇ ਤੁਸੀਂ ਪਹੁੰਚ ਗਏ, ਤੁਸੀਂ ਡੌਂਕੀ ਲਾ ਕੇ ਮਰ ਜਾਓ, ਚੁੱਪ ਕਰਕੇ ਤਾਂ ਬੈਠੇ ਰਹੋ।
ਡੌਂਕੀ ਨੇ ਮਰਾਏ ਅਮਰੀਕਾ ਵਾਲੀ ਨੇ ਅੱਧੇ ਹੈ।
ਹਾਂ, ਉਹਨੇ ਉਹ ਬਸ ਆਏ ਜਦੇ ਲੱਗ ਜਾਂਦੇ ਆ, ਲਓ ਜੀ ਮੈਂ ਟੱਪ ਟੱਪ ਕੇ ਜਾਊਂ ਡੌਂਕੀ।
ਪੂਰੀ ਉਹ ਕੰਧ ਵੀ ਨੀ ਟੱਪਦੇ, ਪਹਿਲਾਂ ਹੀ ਪਾਉਣ ਲੱਗ ਜਾਂਦੇ ਆ।
ਸਟੇਟਸ ਇੰਸਟਾਗ੍ਰਾਮ ਪਰ ਬਹੁਤ ਹੋਈਆਂ ਨੇ ਨਾ ਡੌਂਕੀ ਵਾਲੀ।
ਹਾਂ, ਪਹਿਲੇ ਹੀ ਲੱਗ ਜਾਂਦੇ ਆ। ਉਹ ਤਾਂ ਹੀ ਤਾਂ ਆਪਣਾ ਆਹ ਪੰਜਾਬੀ ਮਰਦੇ ਆ, ਪੰਜਾਬੀ ਫੁਕਰੇ ਆ, ਆਪਣਾ ਭੇਤ ਦਿੰਦੇ ਆ, ਹੋਰ ਕੋਈ ਵੀ ਉਹ ਆ
ਆ ਭੇਜਦੇ ਰਹਿੰਦੇ ਹੈ।
ਭੇਤ ਨਾ ਦੋ ਆਪਣਾ, ਚੁੱਪ ਚਪੀਤੇ ਕੰਮ ਕਰੋ ਬਸ।
ਭੇਤ ਨਹੀਂ ਦਿੰਦੇ। ਹਾਂ, ਘਾਟਾ ਵਾਧਾ ਆਪਣਾ ਡੌਂਕੀ ਲਾ ਕੇ ਕੋਈ ਗੱਲ ਨਹੀਂ, ਮਾੜੀ ਗੱਲ ਨਹੀਂ।
ਉਹ ਪੂਰੀ ਆਪਾਂ ਟਾਇਰ ਮੂਹਰੇ ਵਾਲਾ ਪਾ ਕੇ ਲਿਆਏ ਆ ਹੈ ਉਦਣ, ਮੈਂ ਵੀ ਕਹਾ ਵੀ ਬੜਾ ਨਵਾਂ ਏ।
ਪਰ ਮੁਰਲਾ ਆ ਪਿਛਲਾ ਪਿਛਲਾ MRF ਦਾ।
ਪਿੱਛੇ ਵਾਲੇ ਵੀ ਖੜਾ ਹੈ ਤਾਂ
ਉਹ ਪੂਰੀ BKT ਦਾ ਟਾਇਰ ਇੰਨਾ ਕਾਮਯਾਬ ਨਹੀਂ ਪਿਛਲਾ, ਮੂਹਰੇ ਵਾਲਾ ਠੀਕ ਹੈ।
ਪਿਛਲਾ ਪਿਛਲਾ ਸਾਰਾ ਘਰ ਦਾ ਬਹੁਤ ਸੀ ਨਾ।
ਹਾਂ, ਉਹ ਦੇਖ ਲੈ ਮੇਰੇ ਵਾਲਾ ਟੱਪੇ ਬਹੁਤ ਮਾਰ ਗਿਆ, ਪਤਾ ਨਹੀਂ ਕਿਆ ਚੱਕਰ।
ਹਾਂ
ਆਮਨੇ ਪਾ ਦੇ ਯਾਰ ਇੱਕ ਥੈਲਾ, ਚੱਲੀਏ ਫਿਰ।
ਮੁਰਲਾ ਟਾਇਰ ਨਹੀਂ ਜਾਣਾ ਇਹਦਾ ਹਜੇ ਕਿਤੇ ਵੀ।
ਉਹ ਅਸੀਂ ਯਾਰ ਪੂਰੀ ਪਤਾ ਕਿਆ ਗੱਲ ਹੈ, ਟਰੈਕਟਰ ਦੇ ਮੂਹਰੇ ਦੋ ਲਾਈਟਾਂ ਲਾਈਆਂ ਪਈਆਂ।
ਹਾਂ
ਜਿੱਦਣ ਨਗਰ ਕੀਰਤਨ ਇਹਨਾਂ ਨੇ ਸਾਲੇ ਪਿੱਛੇ ਪਾਣੀ ਦਾ ਗਲਾਸ ਮਾਰਿਆ, ਉਹ ਤਾਰਾਂ ਵੱਜਿਆ, ਗਰਮ ਹੋਏ ਵੇ ਤੀਆਂ, ਉਹ ਸਾਰੀਆਂ ਹੀ ਜਲ ਗਈਆਂ।
ਹਾਂ।
ਉਹ ਚੈੱਕ ਕਰਾ ਕੇ ਲੈ ਕੇ ਆਉਣੀਆਂ ਤੀਆਂ।
ਉਹ ਪੂਰੀ ਉਹ ਕੁਝ ਨਹੀਂ, ਬੰਦਾ ਵੀ ਮਿਲਿਆ ਪਤਾ।
ਅੱਛਾ,
ਲੈ ਬੰਦਾ ਮਿਲਿਆ ਪਰ ਜਾਂ ਪੁੱਠੇ ਕੰਮ ਕਰਨੇ ਆ ਬਾਈ, ਠੀਕ ਨਹੀਂ?
ਪਾਣੀ ਤਾਂ ਤੁਸੀਂ ਮਾਰਿਆ।
ਪਾਣੀ ਤਾਂ ਤੁਸੀਂ ਮਾਰਿਆ, ਉਹ ਬੰਦੇ ਨੇ ਥੋੜਾ ਮਾਰਿਆ।
ਮੈਂ ਨਹੀਂ ਮਾਰਿਆ, ਇੱਕ ਇੱਕ ਬੜਾ ਬਣਾਦਾ
ਇਹ ਆ ਨਾਥ ਦੇ ਬਾਈ ਪਿੱਛੇ ਇਹਨਾਂ ਨੇ ਕਰਮਾਤ ਕਰੀ ਹੈ ਕੋਈ ਪਿੱਛੇ ਦੇ।
ਅੱਛਾ, ਹਾਂ, ਇਹ ਆਵਾ ਸਾਲੇ ਸਮੋਸੇ ਮਾਰੀ ਗਏ ਖਾ ਖਾ ਕੇ।
ਉਹ ਮਾਨ ਮਾਨ ਇਹਨੂੰ ਨਲਾਉਣਾ ਦਾ ਸੀ, ਉਹ ਵੱਜਿਆ ਤਾਰਾਂ ਪਰ।
ਹਾਂ,
ਡੈਕ ਦਾ ਨਾ ਡੈਕ ਕਰਕੇ ਕੰਮ।
ਛਤਰੀ ਪਰ।
ਨਹੀਂ ਨਹੀਂ, ਪੂਰੀ ਦੇ ਲੈ ਗੇਰ ਦੇ ਕੋਲੋਂ ਆ ਕੇ ਥੱਲੇ ਉੱਥੇ ਜੋੜ ਪਾ ਵੱਜਿਆ ਕੇ, ਹੈਰਾਨਗੀ ਦੀ ਗੱਲ ਹੈ।
ਹਾਂ,
ਜੋੜ ਦੇ ਕੇ ਐਨ ਥੱਲੇ ਲੁਕੋਇਆ ਵਾ ਤਾਂ ਫਿਰ ਤੈਨੂੰ ਪਤਾ ਬੰਦੇ ਦੀ ਕਰਾਮਾਤ।
ਜੋੜ ਨੰਗਾ ਦਾ ਉਹ, ਨੰਗਾ ਦਾ।
ਹੈ ਚੇਪੀ ਗਰਮ ਹੋਈ ਪਈ ਤੀ ਜਾਂ ਸਾਰੇ ਗਿੱਲਾ ਹੋ ਗਿਆ, ਨਾਲੇ ਚੜ ਗਿਆ ਸਾਰਾ ਕੁਝ।
ਹਾਂ,
ਪਾਣੀ ਦਾ ਤੈਨੂੰ ਪਤਾ ਹੈ, ਪਾਣੀ ਦਾ ਬੰਦਾ ਠੰਡਾ ਕਰ ਦਿੰਦਾ ਹੈ।
ਬਾਕੀ ਬਾਕੀ ਬੰਦੇ ਦੀ ਵੀ ਕਰਾਮਾਤ ਹੈ ਬਾਈ। ਤੂੰ ਜੋੜ ਦੇਖੂੰਗਾ ਤਾਂ ਕਹਿਣਾ ਇੱਥੇ ਕਿੱਥੇ ਹੈਗੇ ਗਲਾਸ ਵੱਜਿਆ।
ਪੂਰੀ ਇਹਦੇ ਪਾ ਕੋਰਾ ਜ਼ਿਆਦਾ ਪੈਂਦਾ
ਹੈਂ, ਇਹਨੇ ਤਾਂ ਜ਼ਿਆਦਾ ਪੈਂਦਾ।
ਤੇ ਉੱਪੀ ਕੋਟ ਵਾਦਾ ਰਨ।
ਉਹ ਯਾਰ
ਇਹ ਮੌਨੇ ਬੰਦੇ ਦਾ ਆਹੀ ਕੰਮ ਆ, ਉਹਨੂੰ ਟੋਪੀ ਲੈ ਕੇ ਜਾਣਾ ਪੈਂਦਾ।
ਹਾਂ
ਵਾਲ ਖਰਾਬ ਹੋਏ ਪਿਆ ਦੇਖ।
ਤੇ ਪਰਨਾ ਬੰਨ ਲੇਗਾ, ਹੁਣ ਤਾਂ ਸ਼ਹੀਦੀ ਦਿਨ ਚੱਲਦੇ ਆ।
ਹਾਂ,
ਬੰਨਿਆ ਮੈਂ 2 ਦਿਨ ਪਰਨਾ, ਸੇਵਾ ਕਰੀ ਪੂਰੀ।
ਕਿਤੇ।
ਵੱਟਾ ਸਾਹਿਬ
ਪੱਠਾ ਸਾਹਿਬ।
ਅੱਛਾ,
ਹਾਂ,
ਆਪਣੇ ਐਂ ਕਰ ਹੁਣ ਤੂੰ ਹੁਣ ਨਹਾ ਲੈ ਉਰੇ ਮੋਟਰ ਪਰ, ਨਾਲੇ ਮੋਟਰ ਸ਼ੁੱਧ ਹੋ ਜੂਗੀ।
ਪਤਾ ਬੱਲੇ ਬੱਲੇ। ਹਾਂ
ਰਹਿਣ ਦੇ,
ਹਾਂ
ਹਾਂ,
ਜੰਮ ਜਾਣਾ ਮੈਂ।
ਹਾਂ।
ਨਹੀਂ ਜਾਂਦਾ।
ਪਾਣੀ ਕੋਸਾ ਏ, ਪਰ ਅੱਜ ਚ ਬੱਚੇ ਵਾਲੇ ਚ ਨਾ ਬਣਾਏ ਫਿਰ ਇਹ ਠੀਕ ਹੈ।
ਜੁੜ ਜਾਣਾ ਪੂਰੀ ਲੈ।
ਜੜ ਜਾਣਾ।
ਮਾਰਤਾ ਛਾਲ ਚੌਕੇ ਵਾਲਾ ਪਾਣੀ
ਇਹ ਤਾਂ ਵਿਚਾਰਾ ਚੱਕ ਕੇ ਲੈ ਕੇ ਜਾਣਾ ਪੈਣਾ। ਚੱਠੇ ਵਾਲੇ ਨੂੰ ਮੈਂ ਆ ਗੇੜਾ ਲਾ ਦੇਣਾ, ਜਾਨੂੰ ਮੈਂ ਗਰਮ ਹੋ ਜਾਣਾ, ਚੱਠੇ ਵਾਲੇ ਚ ਵੜ ਜਾਣਾ।
ਬਾਕੀ ਭਾਈ ਤੁਹਾਨੂੰ ਹੋਰ ਡੈਮੋ ਦਿਖਾਉਂਦੇ ਆ। ਆਹ ਭੂਰੀ ਦੇ ਬੂਟੇ ਆ, ਉਹ ਸਾਹਮਣੇ ਪ੍ਰਧਾਨ ਵਾਲੇ, ਉਹ ਪੂਰੀ ਲੰਬੇ ਜੇ ਬਹੁਤ ਹੋ ਗਏ, ਕਿਆ ਗੱਲ ਹੈ?
ਉਹ ਆ ਮੁਰਲੀ ਉਹ ਲੈਣ ਆ ਪਹੀ ਦੇ ਨਾਲ ਵਾਲੀ।
ਹਾਂ, ਕਿੱਕਣਾ ਲੰਬੂ ਜੇ ਹੋ ਗਏ।
ਉਹ ਜਬੀ ਵੱਢਣ ਲੱਗਿਆ, ਮੈਂ ਕਹਿੰਦਾ ਦੇਖ ਕੇ ਹੀ ਭਈਏ ਉੱਥੇ ਹੀ ਆ।
ਪ੍ਰਧਾਨ ਨਹੀਂ ਪਿੰਡ ਮਿਲਿਆ ਸਾਨੂੰ ਹੁਣ।
ਹਾਂ
ਨਹੀਂ ਹੁਣ ਮਿਲਿਆ ਮੈਨੂੰ।
ਭਈਏ ਲੱਗਣੇ ਤੇ ਕਹਿੰਦਾ ਜਬੀ ਵੱਢਣੀ।
ਪ੍ਰਧਾਨ ਨੇ ਭਾਈ ਚੰਗੇ ਟਾਈਮ ਆ ਜਦ ਵੀ ਬਿਜਲੀ ਠੀਕ ਰਿਹਾ।
ਘਾਟਾ ਹੀ ਪਿਆ, ਮੱਕੀ ਦਾ ਬੀਜ ਵੀ ਤਾਂ ਖਰਾਬ ਹੋ ਗਿਆ।
ਪ੍ਰਧਾਨ ਕਹਿੰਦਾ ਹੁਣ ਲੇਬਰ 70 ਰੁਪਏ ਮੰਗਣ ਲੱਗੀ ਵਢਾਈ ਦੇ।
ਹਾਂ ਹਾਂ, ਇੱਕਣਾ ਹੀ ਆ। ਇਹ ਜਿਹੜੇ ਟਾਲ ਵਾਲੇ ਬੰਦੇ ਭੇਜਦੇ ਨੇ, ਉਹ ਇੱਕਣਾ ਹੀ ਮੰਗਦੇ ਆ।
ਉਹ ਪੂਰੀ
70 ਰੁਪਏ ਫੇ ਉਹ ਸਾਈਡ ਨੂੰ ਬਚਦਾ ਨਹੀਂ ਕੁਛ।
ਆ ਦੇਖ,
ਹਾਂ
ਹਾਂ
ਤੂੰ ਕਹਿੰਦਾ ਕਣਕ ਪੱਤੇ ਦੱਬਦੇ ਨਹੀਂ, ਆ ਦੇ ਕਣਕ ਦੱਬੀ ਵੀ।
ਚੱਲ ਆਮਨੇ ਇੰਨਾ ਸੋਚਣ ਲੱਗ ਗਏ।
ਨਾ ਨਾ, ਇਹ ਤਾਂ ਯਾਰ ਪਾਣੀ ਪਾਣੀ ਘੱਟ ਲੱਗ ਗਿਆ।
ਉਹ ਯਾਰ ਮੇਰੀ ਗੱਲ ਸੁਣ, ਜੇ 3-4 ਸਾਲ ਬਾਅਦ ਰੇਟ ਸਹੀ ਮਿਲ ਗਿਆ ਤਾਂ ਬੰਦਾ ਤਰ ਜੂਗਾ।
ਹਾਂ, ਉਹ ਇਹਦੇ ਵਿੱਚ ਦੱਸ ਕਿਹੜੀ ਦਬੀ ਵੀ ਲੈ।
ਹਾਂ ਤਾਂ ਬੰਦਾ ਤਰ ਜੂਗਾ,
ਹਾਂ
ਵੇ ਤਾਂ ਪੂਰੀ ਨੇ ਕਹਿਣਾ ਨੋਟ ਕਿੱਥੇ ਤੇ ਆ ਗਏ ਇੰਨੇ, ਮੈਂ ਕਿੱਥੇ ਰੱਖਿਆ ਤੇ।
ਨਹੀਂ ਬੰਦਾ ਡੁੱਬ ਵੀ ਜਾਂਦਾ ਏ।
ਯਾਰ, ਇਹ ਨਾ ਜੇ ਸਾਲ ਸਾਲ ਬਾਅਦ 5-6 ਕਿੱਲੇ ਆ, ਸਾਲ ਬਾਅਦ 1 ਕਿੱਲਾ ਲਾਈ ਜਾਵੇ ਨਾ, ਫੇਰ ਨਹੀਂ ਮਰਦਾ ਬੰਦਾ।
ਪੂਰੀ ਯਾਰ ਜੇ ਤਾਂ ਬੰਦੇ ਪਾ 10 ਕਿੱਲੇ ਹੋਵੇ ਫਿਰ ਤਾਂ ਬਦਲਵੇਂ ਲਾਈ ਜਾਵੇ ਫੇਰ।
ਹਾਂ, ਲੱਗਿਆ ਵਾ ਹੋਵੇ ਕਿਤੇ ਫੇਰ ਨਹੀਂ।
ਹਾਂ
ਜੇ ਦੇਖਿਆ ਘਰਾਂ ਵਿਹਲਾ ਹੋਵੇ ਔਖਾ।
ਉਹ ਪਤਾ ਕਾਤੇ ਦਬੇ ਆ, ਉਹ ਨਾਲ ਬੜੇ ਬੂਟੇ ਆ, ਉਹ ਪੱਤ ਖਾਨਾ ਜ਼ਿਆਦਾ ਗਿਰਿਆ ਪਿਆ ਉੱਪਰ ਦੇਖ।
ਹਾਂ, ਪੱਤੇ ਬਹੁਤ ਆ ਉਹਦੇ, ਖਾਲ ਕਿਕਣਾ ਭਰੀ ਵੀ ਆ ਉਹਦੇ ਉਹਦੇ ਸਿਰੇ ਤੱਕ ਕਰਦੇ।
ਚੱਲ ਪੂਰੀ ਪਾ ਲੈ ਰੇ। ਬਾਕੀ ਜੇ ਇੱਧਰ ਪ੍ਰਧਾਨ ਮਿਲਿਆ ਤੁਹਾਨੂੰ ਪ੍ਰਧਾਨ ਦੇ ਦਰਸ਼ਨ ਕਰਾ ਦੋਗੇ।
ਮੈਂ ਤਾਂ ਮਿੰਟ 10 ਲਾਉਣੇ ਆ,
ਪ੍ਰਧਾਨ ਬਾਈ ਕੋਠੀ ਨੇ ਫੜ ਲਿਆ।
ਪਹਿਲਾਂ ਲਾਉਣ ਲੱਗਿਆ ਜੋ।
ਟਾਈਲਾਂ ਰੰਗ ਪੂਟੀ ਕੰਮ ਬਹੁਤ ਹੈ ਕਿ ਨਹੀਂ?
ਕੰਮ ਬਹੁਤ ਆ ਕੋਠੀਆਂ ਦੇ ਭਾਈ।
ਬੰਦੇ 10-12 ਰੱਖੇ ਪਏ ਐ।
ਕੰਮ ਕੋਈ ਵੀ ਹੈ, ਇੱਕ ਵਾਰ ਮਾੜਾ ਜਿਹਾ ਛੇੜ ਲੈਣਾ ਤੈਂ ਭਲਾ ਇਥੋਂ ਥਮਲੇ ਦੀ ਗੱਲ ਚੱਲ ਪਈ ਤੇਰੀ, ਉਹ ਤੇ ਗਾਹਾਂ ਗਾਹਾਂ ਤੇਰਾ ਵੱਧਦਾ ਜਾਈ ਜਾਣਾ। ਤੈਂ ਕਹਿਣਾ ਆ ਵੀ ਕਰਾ ਲਵਾਂ, ਹੁਣ ਆ ਵੀ ਕਰਾ ਲਵਾਂ, ਮਿਸਤਰੀ ਲੱਗਿਆ ਹੋਇਆ, ਫੇਰ ਕੰਮ
ਵੱਧਦਾ ਜਾਈ ਜਾਣਾ।
ਮੁੱਕਦਾ ਨਹੀਂ ਹੈਗਾ।
ਵੱਧਦਾ ਵੱਧਦਾ ਜਾਈ ਜਾਂਦਾ। ਨਹੀਂ ਤਾਂ ਕੰਮ ਕੋਈ ਔਖਾ ਨਹੀਂ।
ਚੱਲ ਖੋਲ ਲੈ ਲੈ। ਅੱਛਾ ਪੂਰੇ ਖੋਲ ਲਿਆ ਹੈ, ਚਾਬੀ ਲਿਆ ਇਹਦਾ।
ਖੋਲਿਆ ਵਾ ਤਾਂ ਇਹ ਆਹ ਚਾਬੀ ਮੋਟਰਸਾਈਕਲ ਵਾਲੀ ਆਹ ਦੂਈ ਚ ਭੁੱਲਿਆ ਮੋਟਰ ਵਾਲੀ, ਉਹ ਵੀ ਲਿਆਉਣੀ।
ਬੂਟੇ ਆ ਵੀ ਯਾਰ ਬਾਈ, ਇਹ ਪੂਰੀ ਨਸਲ ਹੈ ਕੋਈ, ਦੇ ਲੈ ਇੱਕ ਬਰਾਬਰ ਹੈ।
ਇਹ ਆਹ 9 ਆ, ਉਹ 10 ਆ।
ਹਾਂ ਹਾਂ ਦੇਖਣ ਚ ਬਾਈ ਦੇਖੋ, ਉਹ ਜਿਹੜੇ ਛੋਟੇ ਵਾਲੇ ਆ ਇੱਧਰ ਵਾਲੇ ਆਹ ਵਿੱਚੇ ਦੋਹੇ ਆ।
ਹੈਂ, ਉਹ ਹੋਰ ਆ।
ਉਹ ਪੂਰੀ ਜੇ
ਹਾਂ, 9 ਆ, 10।
ਆ ਬਾਈ 9 ਆਰ 10 ਕਿਸਮ ਹੈ।
ਨਦੀ ਟੁੱਟੀ ਤੇ ਦਰਿਆ ਬਚ ਕੇ ਤੇ ਆ ਨਾ ਇਹ।
ਦੇਖੋ ਕਿਆ ਵਧੀਆ ਬੂਟੇ ਪੂਰੀ। ਮੈਂ ਕਹਿੰਦਾ ਹੈ ਵੀ ਘੱਟ ਟਾਈਮ ਦੇ।
ਜਾਂ ਨਦੀ ਟੁੱਟੀ ਦੀ ਆ, ਬੋਰ ਦੇ ਬਰਾਬਰ ਪਾਣੀ ਚੱਲ ਪਿਆ, ਨਹੀਂ ਇਹਦੇ ਵਿੱਚ ਪਾਣੀ ਪੈ ਜਾਣਾ ਤਾਂ।
ਹਾਂ ਅੱਛਾ ਅੱਚ ਬੱਚੇ ਬਰਾਬਰ।
ਹਾਂ, ਚਵੱਚੇ ਤੇ ਨੀਵਾਂ ਦਾ।
ਉਹ ਪੀਲਾ ਪਾਣੀ ਇੱਧਰ ਨੂੰ ਲੰਘ ਗਿਆ ਹੁਣ।
ਨਹੀਂ ਨਹੀਂ ਆਹ ਇਹਦੇ ਤੇ ਨੀਵਾਂ ਤਾਂ ਹੇਠ ਵਾਲੇ ਤੇ।
ਹਾਂ ਹਾਂ, ਇਹਦੇ ਬਰਾਬਰ।
ਹਾਂ ਅੱਛਾ ਇਹਦੇ ਬਰਾਬਰ ਚੱਲ ਲਿਆ ਪਾਣੀ, ਵਿੱਚ ਨਹੀਂ ਪਿਆ।
ਹਾਂ, ਪਿਆ ਨਹੀਂ ਪਰ ਵਿੱਚ
ਮੈਂ ਮਾੜਾ ਮੋਟਾ ਡਾਊਨ ਰੱਖੋ
ਵੱਧ ਗਿਆ।
ਬਾ। ਇੱਥੇ ਹੀ ਟੁੱਟੀ ਆਏ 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 ਹੋਲੀ, ਉਹ ਵੀ ਤਾਂ ਬਚਾਅ ਹੋ ਗਿਆ ਇਹਨਾਂ ਨੂੰ ਵੀ। ਕਮਾਲ ਪਰ ਟੁੱਟ ਗਈ, ਕਮਾਲ ਪਰ ਨੇ ਬਚਾ ਲਿਆ, ਨਹੀਂ ਉਰੇ ਫੇਰ ਚੱਲ ਜਾਣਾ ਦਾ।
ਆਹ ਨੂੰ ਲੰਘ ਗਈ ਨਦੀ ਇਹ। ਹਾਂ,
ਨਹੀਂ ਕੁਛ ਵੀ ਅੰਦਰ ਰਹਿਣਾ ਉਰੇ, ਬੋਰ ਵੀ ਨੀ ਤੇ ਦੇਖਣੇ ਉਰੇ ਤੇ ਸਿੱਧੀ ਨਹੀਂ ਨਾ, ਉਹ ਚੌਂਤੇ ਤੇ ਆਏ ਸਿੱਧੀ ਦੇ, ਉਹ ਉੱਥੇ ਤੇ ਆਏ ਪਾਣੀ ਉਹ ਸਪੈਦੇ ਸਾਹਮਣੇ ਆ, ਉੱਥੇ ਟੁੱਟੀ ਦੀ।
ਹੂੰ ਹੂੰ ਉਹ ਪੂਰੀ ਫਿਰ ਇੱਕ ਗਾਹਾਂ ਟੁੱਟ ਲਈ ਨਾ, ਫਿਰ ਇੱਕ ਕਮਾਲ ਪਰ, ਤਾਂ ਕਰਕੇ ਪਾਣੀ ਰੁਕ ਗਿਆ।
ਹਾਂ, ਕਮਾਲ ਪਰ ਟੁੱਟੀ ਤਾਂ ਕਰਕੇ ਬਚ ਗਏ।
ਜਿਹੜੀ ਕਮਾਲਪੁਰ ਟੁੱਟੀ ਉਹਦੇ ਕਰਕੇ ਬਚਾਅ ਹੋ ਗਿਆ ਬਸ।
ਹਮਨੇ
ਹਾਂ, ਨਹੀਂ ਤਾਂ ਮਿਲਦੇ ਵੀ ਤੇ ਕਿੱਥੇ ਗਏ।
ਤੇਰੀ ਨਿਗਾਹ ਤੇਜ਼ ਐ, ਕਈ ਵਾਰ ਅਮਰੂਦ ਮਿਲੇ ਜਾਂਦਾ।
ਨਹੀਂ ਤਾਂ ਪਾਣੀ ਦੇ
ਚੱਲ
ਚੱਲ ਉਧਰ ਨਿਗਾ।
ਦੇਖ ਲੈ ਤੇਰੇ ਸ਼ਾਇਦ ਕਰਮਾਂ ਦਾ ਹੋਵੇ ਕੋਈ ਕੱਚਾ ਕੁੱਚਾ।
ਕਿਆ ਪਤਾ ਹੀਲਾ ਹੋਏ ਜਾਵੇ।
ਕੁਛ ਨਹੀਂ ਪਤਾ, ਕਈ ਵਾਰ ਲੋਟ ਆ ਜੇ ਕਰਦਾ। ਪਾ ਪੂਰੀ ਦੀ ਨਿਗਾਹ ਕਬੂਤਰ ਵਾਲੀ ਇਹਨੇ।
ਉਹ ਉਦੋਂ ਲੱਗਿਆ ਵਾ ਕੱਚਾ।
ਹਾਂ ਹਾਂ, ਕੱਚਾ ਏ।
ਹਾਂ, ਤੇ ਪੂਰੀ ਨੇ ਵੀ ਸਾਰੇ ਦੇਖ ਲਿਆ।
ਦੇਖ ਲੈ ਹੈ ਨਿਗਾਹ, ਉਹ ਦੇਖ ਲਿਆ ਬਾਈ ਵਿੱਚ ਕੱਚਾ ਏ।
ਕੱਚਾ ਹੈ ਓਏ, ਖਾ ਲਾ ਓਏ।
ਰਹਿਣ ਦੇ, ਚਲੋ ਖਾ ਲਓ ਓਏ।
ਨਹੀਂ,
ਇਹ ਤਾਂ ਕੱਚਾ ਵੀ ਖਾ ਲੈਂਦਾ।
ਨਹੀਂ, ਇਹਨੂੰ ਉੱਥੇ ਤੇ ਲਿਆਉਂਗਾ।
ਚੱਲ ਪੂਰੀ ਪਾ ਰੇ, ਚੱਲੀਏ ਫਿਰ।
ਆ ਦੇ ਲੈ, ਬੇਰੀ ਲਾਈ ਤੀ ਮੁੰਡੇ ਨੇ।
ਪਾ ਕਰਮਾਂ 'ਚ ਹੈ ਨਹੀਂ ਤੀ। ਆ ਜਾਣਾ ਏ ਤਾਂ ਯਾਰ ਗੇੜਾ ਮਾਰਨਾ ਕਿ ਨਹੀਂ?
ਆਊਗਾ।
ਬਾਹਰ ਵੀ ਭਾਈ ਮਿਹਨਤ ਬਹੁਤ ਹੈ, ਕਹਿਣਾ ਸੌਖਾ।
ਮਿਹਨਤ ਬਹੁਤ, ਕੰਮ ਬਹੁਤ ਆ ਬਾਹਰ ਦੇ ਮੁਲਕ ਵੀ।
ਚੱਲ ਆ ਜਾ।
ਕੱਲ ਜਸ਼ਨ ਨੂੰ ਫੋਨ ਕਰਿਆ ਤਾ ਅਸੀਂ।
ਤੋਰਾ ਚੈੱਕ ਕਰੋ ਬਾਈ, ਸਪੀਡ ਹੈਗੀ ਹੈ।
ਪੂਰੀ ਕਿੰਨੇ ਐਚਪੀ ਟਰਬੋ ਲੱਗੀ ਵੀ ਹੈ?
ਸੁਣਿਆ ਨਹੀਂ।
ਹੈ ਪੂਰੀ ਕਿੰਨੇ ਐਚਪੀ ਦੀ ਟਰਬੋ ਲੱਗੀ ਵੀ ਹੈ?
ਹੈਂ,
ਕਿੰਨੇ ਐਚਪੀ ਦੀ ਟਰਬੋ ਲੱਗੀ ਵੀ?
ਕੀ ਕਹਿੰਦਾ?
ਮੈਂ ਕਿਹਾ ਟਰਬੋ ਕਿੰਨੇ ਐਚਪੀ ਦੀ ਲੱਗੀ ਵੀ ਹੈ?
ਅਰੇ ਬਹੁਤ ਬੜੀ ਆ।
ਹਾਂ, ਮੈਂ ਇਹਨੂੰ ਕਿਹਾ, ਮੈਂ ਥੈਲਾ ਤੈਨੂੰ ਹੁਣ ਐਂ ਪਤਾ ਲੱਗਣਾ।
ਵੀ ਕਦ ਗਿਆ ਥੱਲੇ।
ਉਹ ਗਿਆ, ਉਹ ਗਿਆ, ਥੈਲਾ ਖਾ ਜਾਣਾ ਮਿੰਟਾਂ 'ਚ। ਫਰਕ ਹੈ ਭਾਈ। ਪੂਰੀ ਨੇ ਠੇਕੇ ਠੁੱਕੇ ਪਰ ਜ਼ਮੀਨ ਲੈ ਕੇ ਊਂ ਵੀ ਭਾਈ ਸਰੀਰ ਬਣਿਆ ਪਿਆ ਏ, ਡੰਗਰ ਬੱਛਾ ਰੱਖਿਆ ਵਾ, ਸਾਜਰੇ ਉੱਠਦਾ ਏ, ਸਟੈਮੀਨਾ ਬਣ ਜਾਂਦਾ ਆਪਣਾ।
ਸਟੈਮਿਨਾ ਬਣ ਜਾਂਦਾ ਬਾਈ।
ਕੱਖ ਕੁੱਖ ਵੜਦਾ, ਖਾਸੀ ਕੰਮ ਕਰਦਾ। ਪਲਟੀਨਾ ਦੇ ਲੈ, ਸਿੱਧੂ ਮੂਸੇਵਾਲੇ ਦੀ ਫੋਟੋ ਲਾ ਕੇ ਰੱਖਿਆ ਵਾ ਪੂਰੀ ਨੇ, ਦਬਦਾ ਕਿਤੇ।
ਕਹਿੰਦਾ ਚਲਾਨ ਨਹੀਂ ਕਰਦਾ ਕੋਈ ਫੋਟੋ ਦੇਖ ਕੇ।
ਉਹ ਲੱਗ ਗਿਆ ਤੀ ਇਹ ਕਿਆਰੇ 'ਚ, ਬੱਲੇ ਬੱਲੇ, ਇਹ ਨਹੀਂ ਦਬਦਾ। ਟਰੈਕਟਰ ਮੰਗਣ ਫਾਟ ਬਦਲ ਬਦਲ ਲਿਆਉਂਦਾ ਏ।
ਸੌਖਾ ਪੈਂਦਾ ਏ।
ਅੱਜ ਦਾ ਹੀ ਕੰਮ
ਲਓ ਜੀ, ਪ੍ਰਧਾਨ ਦੇ ਖੇਤਾਂ 'ਚ ਪਹੁੰਚੇ ਹੈ। ਜਵੀ ਤਾਂ ਠੀਕ ਹੈ, ਪੂਰੀ ਨਿੱਗਰ ਹੈ।
ਜਬੀ ਠੀਕ ਆ।
ਆਮਨਾ ਕਹਿੰਦਾ ਮੇਰੇ ਸਲਾਹ ਬਣਦੀ ਦੋ ਭਰੀਆਂ ਚੱਕੇ ਲੈ ਜੀ।
ਦੋ ਭਰੀਆਂ ਪੂਰੀ ਮੈਂ ਲੈ ਜਾਵਾਂ
ਲੈ ਜਾ, ਘਰਾਂ ਡੰਗਰ ਭੁੱਖੇ ਨਹੀਂ ਖੜੇ।
ਆ ਦੇਖੋ ਬਾਈ, ਜਵੀ ਠੀਕ, ਕਣਕ ਵੀ ਠੀਕ ਹੈ ਪੂਰੀ, ਬੀਜ ਸੋਹਣਾ ਪਾਇਆ ਪਿਆ
ਸੰਨੀ ਪਾਉਂਦਾ ਤੂੰ ਮੈਨੂੰ ਸੰਨੀ ਦਾ
ਕਣਕ ਦਾ, ਹਾਂ ਕਣਕ ਦਾ ਵਧੀਆ।
ਪ੍ਰਧਾਨ ਦੀ। ਆ ਦੇਖੋ ਬਾਈ, ਕਣਕ ਵੀ ਠੀਕ ਹੈ, ਗੇੜਾ ਬਹੁਤ ਟਾਈਮ ਬਾਅਦ ਵੱਜਿਆ ਏ।
ਪੂਰੀ ਯਾਦ ਹੈ ਤੈਨੂੰ ਉਰੇ ਟਰੈਕਟਰ ਕੱਢਿਆ ਤਾਂ ਆਪਾਂ ਨੇ?
ਇਹ ਭਾਈ ਕਿਆ ਆ ਫਸ ਗਿਆ ਤਾਂ ਪਿਛਲੇ ਸਾਲ ਜਵੀ ਉਹ ਕੱਢੀ ਤੀ
ਉਰੇ ਤੇ ਟਰੈਕਟਰ ਨਹੀਂ ਤਾਂ ਕੱਢਿਆ ਆਪਾਂ ਨੇ।
ਜੀਰੀ
ਜੀਰੀ।
ਜੀਰੀ ਨਹੀਂ,
ਜੀਰੀ ਚ ਫਸਿਆ ਦਾ
ਇੱਕ ਵਾਰ ਯਾਰ ਤੇਰੇ ਟਰੈਕਟਰ ਪਾ ਕੇ ਕੱਢਿਆ ਤਾਂ ਯਾਰ, ਕਿਆ ਤਾਂ ਜਵੀ ਹੋਤੀ।
ਹਾਂ ਜਦ ਮੱਕੀ ਇੱਥੇ ਤੇ ਕੱਢਿਆ ਤਾ ਜਦ ਮੱਕੀ ਤੀ।
ਹਾਂ, ਮੈਂ ਕਹਿੰਦਾ ਜੇ ਜੱਗੇ ਵਾਲਾ ਲਿਆਂਦਾ ਤਾਂ ਅਰਜਨ ਕਿ John Deere?
ਹਾਂ, 4x4 John Deere
John Deere
John Deere.
ਇੱਥੇ ਪਾਇਆ ਤਾ ਜਦ ਹੇਠਾਂ।
John Deere ਦਾ ਡਰਾਈਵਰ ਇਹ ਤਾਂ ਬਾਈ ਮੁੰਡਾ ਇਹ।
ਹਾਂ, ਹੇਠਾਂ ਪਾਇਆ।
ਪ੍ਰਧਾਨ ਭਾਈ ਘਰ ਨੂੰ ਲੰਘ ਗਿਆ, ਲੇਬਰ ਲੱਗੀ ਵੀ ਹੈ ਹੁਣ, ਨੋਟ ਤਾਏ ਤਾਜੇ ਵੱਟ ਲਿਆ ਪੂਰੀ।
ਮੱਕੀ ਇਹਨੇ ਮੱਕੀ ਹੋ ਜਾਂਦੀ ਵਧੀਆ ਦੇ ਉਹ ਮੱਕੀ ਪਰਲੇ ਨੂੰ।
ਮੱਕੀ ਦਾ ਰੇਟ ਜ਼ਿਆਦਾ ਤਾ।
ਮੱਕੀ ਆਏ ਕਿ ਵੱਢਣੀ ਸੌਖੀ ਕਿ ਵਜਨ ਬਹੁਤ ਦਿੰਦੀ।
ਹੁਣ ਇਹਦਾ ਕਿਆ ਰੇਟ ਕਰਿਆ ਵਾ?
ਇਹਦਾ ਪਤਾ ਨਹੀਂ,
ਇਹਦਾ ਰੇਟ ਵੀ ਹੋਣਾ ਵਧੀਆ ਇਹਦਾ ਵੀ, ਜਵੀ ਦਾ ਹੋਊਗਾ 350 ਰੁਪਈਆ। ਦੇਖੋ, ਚੱਲ ਚੱਲੀਏ, ਪ੍ਰਧਾਨ ਤਾਂ ਹੈ ਨਹੀਂ, ਚੱਲੀਏ।
ਇੰਨਾ ਕੁ ਤਾਂ ਹੋਊਗਾ। ਚਲੋ ਗਿੱਲ ਤਾਂ ਬੀਜਣੀ ਇਹਨੇ ਕਣਕ।
ਖੇਤ ਗਿੱਲ ਪੂਰੀ ਹੈ ਜੇ ਬੀਜਣੀ ਕਣਕ ਕੁਣਕ।
ਬੀਜ ਹੋ ਜਾਣੀ।
ਪੂਰੀ ਗੱਲ ਹੈ।
ਇਹਨੇ ਸਿਆਣਾ ਜੇ ਬੀਜਤੀ ਦੀ ਤੇ ਲੈ ਕਣਕ ਮੰਗਣਾ।
ਹਾਂ, ਸੁਪਰ ਸੀਡਰ ਕੇ ਬੀਜੀ ਵੀ ਇਹ ਵਧੀਆ ਹੋਈ ਨਾ।
ਹਾਂ, ਵਧੀਆ ਹੋ ਗਈ।
ਸਿੰਧੂ ਬੀਜ ਕੇ ਗਿਆ ਤਾਂ ਇਹ।
ਸੁਪਰ ਸੀਡਰ ਕੇ ਬੀਜੀ ਵੀ ਬਾਈ ਇਹ। ਲਓ ਜੀ ਬਾਈ, ਟਰੈਕਟਰ ਲੈ ਕੇ ਪਹੁੰਚ ਗਏ ਇਲੈਕਟ੍ਰੀਸ਼ੀਅਨ ਵੀਰ ਕੋਲ। ਇਹਦਾ ਵੀ ਥੋੜਾ ਜਿਹਾ ਕੰਮ ਹੋਣਾ ਤਾਂ।
ਤਾਰਾਂ ਕਿਹਨੇ ਖਰਾਬ ਕਰੀ ਦੀ ਬਾਈ?
ਤੈਂ ਕਰੀਆਂ ਦੀਆਂ ਤੇਰੇ ਕਾਰਨਾਮੇ ਆਏ, ਹੁਣ ਤਾਂ ਬਾਈ ਠੀਕ ਕਰਨ ਲੱਗਿਆ।